ਘਟਨਾ ਵਾਪਰੀ ਹੈ ਕਿ ਰਾਤੀਂ ਨੋਮੀਨੇਸ਼ਨ ਕਰ ਆਰੰਭ ਭਰਨ ਗਏ ਆ ਹਾਂਜੀ ਉੱਥੇ ਸਾਡੀ ਪੂੰਜੀ ਮੈਂ ਰਸੀਦਾ ਤੋਂ ਹੀ ਆ ਕਿੰਨਾ ਨਾ ਆਈ ਆਪ ਦੀ ਬਾਲੀ ਨਾ ਹੋਈ ਆ ਆਪਣੇ ਵਰਕਰਾਂ ਨਾਲ ਹਾਂਜੀ ਅਹੀ ਰਸੀਦਾ ਮੰਗਦੇ ਰਸੀਦਾ ਦਿੰਦੇ ਨਹੀਂ ਉੱਥੇ ਸਾਡੀਆਂ ਦੋ ਤਿੰਨ ਪੱਗਾਂ ਲੱਗੀਆਂ ਨੇ ਮੁੜ ਕੇ ਪੇਨ ਡਾਲ ਕੇ ਅਸੀਂ ਆਪ ਦੀ ਜਿਹੜੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬੈਗੇ ਆ ਇੱਥੇ ਆਣ ਕੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਹਾਂਜੀ ਭਾਜੀ ਕੀ ਨਾਜੀ ਆਪਣਾ ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਕੋਰਤ ਮਾਰਦੀ ਦੇ ਜ਼ਖਮੀ ਕਰ ਤੇ ਕੀ ਕਹਿਣਾ ਚਾਹੁੰਦੇ ਜਦੋਂ ਉਹ ਕਿਹਾ ਇਹ ਪੱਤਾ ਉਹ ਤੇ ਪੱਤਾ ਆਪਣੇ ਘਰ ਤੋਂ ਘਰ ਤੋਂ ਹਾਂਜੀ ਹਾਂਜੀ ਉਹ ਚ ਲੈ ਉਹ ਘਰ ਤਾਂ ਇਹ ਹੋ ਨਹੀਂ ਦੂਜੀ ਥੰਰ ਵਾਲੇ ਹਾਂਜੀ ਤੇ ਇਹਨਾਂ ਫੇਰ ਸਾਨੂੰ ਫੋਨ ਦਿੱਤਾ ਅੱਛਾ ਆਹੀ ਨਹੀਂ ਗਏ ਤੇ ਕੋਈ ਇਹ ਦਾਵਾ ਪੰਦੇ ਸੀ ਮੈਂ ਆਹੀ ਥੋੜੇ ਹਾਂ ਤੇ ਉਹਦੀ وجہ ਆਹ ਹਾਪੂਲੀ ਵੀ ਤੈਰੇ ਤੇ ਆਪਣੇ ਘਰਾਂ ਵਿੱਚ ਕਾਂਗਲ ਬਣਾਏ ਆ ਅੱਛਾ ਜੀ ਉਹ ਤੋਂ ਆਹੀ ਹੋ ਗਏ ਕਿਉਂਕਿ ਤਾਂ ਨਹੀਂ ਕਰ ਦਿੰਦੇ ਸਾਡੇ ਜੈ ਜੀ ਦੇ ਰਹੇ ਆ ਇਹ ਆਉਣੇ ਪਿਆਰ ਚ ਅੱਛਾ ਜੀ ਦਾ ਗੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੇ ਨੂੰ ਕੋਲੋ ਚਕੇ ਲਿਆ ਤੇ ਅੱਗੋਂ ਮਰ ਰਾਇਆ ਇਹ ਤੈਵੇਂ ਇਹਨਾਂ ਗੁੱਜੂ ਤੇ ਲੰਆ ਉਹ ਤਾਪੂ ਵੀ ਚਰੇ ਗਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ ਤੋ ਤਿੰਨ ਜੀ ਘਟਨਾ ਵਾਪਰੀ ਹੈ ਕਿ ਰਾਤੀਂ ਨੋਮੀਨੇਸ਼ਨ ਫਾਰਮ ਭਰਨ ਗਏ ਆਂ। ਹਾਂਜੀ। ਉੱਥੇ ਸਾਡੀ ਕਿੰਕੀ ਮੈਂ ਰਸੀਦਾਂ ਤੋਂ ਹੀ ਆ। ਹਾਂਜੀ। ਕਿੰਨਾ ਨਾ ਵੀ ਆਪ ਦੀ ਬਾਲੀ ਨਾ ਹੋਈ ਆ। ਆਪ ਦੇ ਵਰਕਰਾਂ ਨਾਲ। ਅੱਛਾ। ਹਾਂਜੀ। ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ। ਉੱਥੇ ਸਾਡੀਆਂ ਅੰਦਰੋਂ ਵੀ ਪੱਗਾਂ ਲੱਤੀਆਂ ਨੇ। ਮੁੜ ਕੇ ਪੇਨ ਡਾਂਡ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆਂ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਕਿੰਨੇ ਕੀਤਾ ਕੀ ਨਾਂ ਜਾਨੀ? ਸੋਹਬੀਰ ਸਿੰਘ ਆਲਮ ਸਿੰਘ। ਹਾਂ। ਹੋਰ ਉਹਨਾਂ ਦੇ ਸਾਥੀ ਬਹੁਤ ਨੇ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆਂ? ਅਸੀਂ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਿਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਲਦੀਪ ਕੌਰ ਅੱਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਬਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ ਗੋਲੀ ਵਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਰ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਡਾਕਟਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ ਉਹ ਨੂੰ ਸੱਟਾਂ ਬਹੁਤ ਸਰਲੇ ਵੀ ਇਹਦਾ ਐਸਐਮਸੀਰ ਸਿਕਨ ਵਧੀਆ ਤੇ ਕਿੱਥੇ ਹੁਣ ਹੌਸਪੀਟਲ ਹੈ ਗੁਰੂ ਨਾਨਕ ਦੇਵ ਜੀ ਹੌਸਪੀਟਲ ਰਾਹ ਦੇ ਅੱਛਾ ਜੀ ਤੇ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਰਾਦੀ ਕਰਨ ਰਿਹਾ ਠੀਕ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ ਉਹਨਾਂ ਨੂੰ ਰੈਸਟਵੈਣੀ ਚਾਹੀਦੀ ਉਹਨ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਜੀ ਬੰਦੇ ਦੋਨੋਂ ਅਰੈਸਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਕਰਚਰਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਮੋਕੇ ਅੱਛਾ ਮੌਕੇ ਦੀ ਜਿਹੜੀ ਦਰਜ ਹੈ ਮਕਰਮਾ ਨੰਬਰ 193 ਜਿਹੜਾ ਵਾ ਦਰਜ ਕੀਤਾ ਗਿਆ ਵਾ ਤਪੀਸ਼ ਕੀਤੀ ਜਾਂ ਉਹਨਾਂ ਤੱਕ ਇਹਦੇ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਏ ਬੀ ਬੀ ਕੁਲਦੀਪ ਕੌਰ ਦਾ ਜਿਹੜਾ ਮਰਤਕ ਹੈ ਉਹਨਾਂ ਦਾ ਪੋਸਟਮੌਰਟਮ ਕਰਵਾ ਕੇ ਵਾਹ ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਦੀ ਹੈ ਉਹ ਪਰਿਵਾਰ ਨਾਲ ਸਾਡਾ ਰابطਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨਾ ਸੇਵਨ ਦੇ ਕੁਝ ਰਿਸ਼ਤੇਦਾਰ ਜਿਹੜੇ ਬਲੇ ਜਿਹੜਾ ਆਏ ਤੁਹਾਨੂੰ ਸਿਖਾ ਕਰ ਕੀ ਕਰਨੀ ਜੀ ਤੁਹਾਡੇ ਲੋ ਵੀ 8 12 ਜੀ ਦਿੱਤਾ ਗਿਆ ਜੀ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ ਜਿਵੇਂ ਕਿਉਂ ਜਾਮਾ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ ਲੋਕ ਦੇ ਨੂੰ ਬੁਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਿਪਰਾਂ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵਕ ਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨ ਚਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ ਰੋ ਸਮਝਾਰਾ ਕੀਤਾ ਨਾ ਅੱਜ ਦੇ ਬਾਰੇ ਕੀ ਜਾਣਾ ਚਾਹੇ ਚ ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਕੋਨੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਹਾਂਜੀ ਠੀਕ ਹੈ ਜੀ ਤੇ ਸਤਾਈ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਸੀਂ ਸਮਾਂ ਥੋੜਾ ਰੱਖ ਸਕਦਾ ਹਾਂ ਠੀਕ ਹੈ ਕੋਈ ਕਿਤੇ ਜਦੋਂ ਤੁਸੀਂ ਨਹੀਂ ਪਰਚਾ ਕਰਦੇ ਹੁੰਦਾ ਵਾਹਰ ਬੰਦਾ ਲੱਗ ਲਾ ਦੇ ਸਕ ਜਾਂਦਾ ਹੈ ਜੀ ਮਾਮਾ ਉਹ ਆਪਣੇ ਸਾਈਬਰ ਦੀ ਮਸਲ ਲੈ ਰਹੇ ਹੋਰ ਵੀ ਟੀਮਾਂ ਦੀ ਮਸਲ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ ਪੇਸ਼ ਕਰਾਂਗੇ